ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰਾਂ ਸਿਰਫ ਇੱਟਾਂ ਪੱਥਰਾਂ ਦਾ ਖੰਡਰ ਨਹੀਂ ਹਨ, ਇਹ ਸਾਡੀ ਅਣਗਹਿਲੀ ਅਤੇ ਬੇਰੁਖੀ ਦੀ ਜਿਉਂਦੀ ਜਾਗਦੀ ਮਿਸਾਲ ਹਨ। ਇਹ ਤਸਵੀਰਾਂ ਸਰਹਿੰਦ ਨੇੜੇ ਸਥਿਤ ਉਸ ਮਹਾਨ ਸ਼ਖਸੀਅਤ ਦੀਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ ਦੀਆਂ ਹਨ। ਇਤਿਹਾਸ ਗਵਾਹ ਹੈ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਮੁਗਲ ਹਕੂਮਤ ਦੇ ਡਰੋਂ ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ ਸੀ, ਤਾਂ ਉਹ ਦੀਵਾਨ ਟੋਡਰ ਮੱਲ ਹੀ ਸਨ ਜਿਨ੍ਹਾਂ ਨੇ ਆਪਣੀ ਸਾਰੀ ਦੌਲਤ ਦਾਅ ਤੇ ਲਗਾ ਦਿੱਤੀ ਸੀ। ਉਹਨਾਂ ਨੇ ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਨੂੰ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਖਰੀਦਿਆ ਸੀ, ਤਾਂ ਜੋ ਗੁਰੂ ਦੇ ਲਾਲਾਂ ਦਾ ਅੰਤਿਮ ਸੰਸਕਾਰ ਸਨਮਾਨ ਨਾਲ ਹੋ ਸਕੇ। ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਸੀ। ਪਰ ਅੱਜ ਜਦੋਂ ਅਸੀਂ ਉਹਨਾਂ ਦੀ ਆਪਣੀ ਰਿਹਾਇਸ਼ ਇਸ ਇਤਿਹਾਸ ਹਵੇਲੀ ਵੱਲ ਦੇਖਦੇ ਹਾਂ, ਤਾਂ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਜਿਸ ਇਨਸਾਨ ਨੇ ਸਿੱਖ ਕੌਮ ਲਈ ਇੰਨੀ ਵੱਡੀ ਕੁਰਬਾਨੀ ਦਿੱਤੀ, ਅਸੀਂ ਉਸ ਦੀ ਇੱਕੋ ਇੱਕ ਯਾਦਗਾਰ ਨੂੰ ਸੰਭਾਲਣ ਵਿੱਚ ਵੀ ਨਾਕਾਮ ਰਹੇ ਹਾਂ। ਇਹ ਡਿੱਗਦੀਆਂ ਕੰਧਾਂ ਅਤੇ ਉੱਜੜੇ ਦਰਵਾਜ਼ੇ ਚੀਕ-ਚੀਕ ਕੇ ਕਹਿ ਰਹੇ ਹਨ ਕਿ ਅਸੀਂ ਆਪਣਾ ਅਨਮੋਲ ਵਿਰਸਾ ਨਹੀਂ ਸਾਂਭ ਸਕੇ। ਸਿਰਫ ਸ਼ਰਧਾਂਜਲੀਆਂ ਦੇਣ ਨਾਲ ਗੱਲ ਨਹੀਂ ਬਣਨੀ, ਸਾਨੂੰ ਆਪਣੀ ਵਿਰਾਸਤ ਨੂੰ ਬਚਾਉਣ ਲਈ ਅੱਗੇ ਆਉਣਾ ਪਵੇਗਾ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਸਿਰਫ ਤਸਵੀਰਾਂ ਹੀ ਦਿਖਾ ਸਕਾਂਗੇ। ਸਾਡਾ ਵਿਰਸਾ ਹੀ ਸਾਡੀ ਪਹਿਚਾਣ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।